ਪਾਣੀ ਪਿਲਾਉਣ ਦੀ ਸੇਵਾ ਦੇ ਵਿੱਚ ਪਲੀਜ਼ ਪੰਡਾਲ ਦੇ ਵਿੱਚ ਬੈਠੇ ਹੋਏ ਸਾਰੇ।
ਸੀਗਾ।
ਉਹ ਕਾਰ ਅੱਗੇ ਆਉਂਦੀ ਆ।
ਇਹ ਆਧੁਨਿਕ ਬੱਸ ਸਟੈਂਡ ਹੈ ਜਿਹੜਾ, ਇਹ 5 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਹੈ ਔਰ ਮੈਂ ਸਮਝਦਾ ਕਿ ਇਹੋ ਜਿਹਾ ਬੱਸ ਸਟੈਂਡ ਪੂਰੇ ਪੰਜਾਬ ਤੱਕ ਹੀ, ਪੂਰੇ ਮੁਲਕ ਦੇ ਵਿੱਚ ਨਹੀਂ ਹੈਗਾ। ਮੈਨੂੰ ਉਹ ਇਸ ਕਰਕੇ ਕਿਉਂਕਿ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਪੂਰੇ ਮੁਲਕ ਦਾ ਇਹੋ ਜਿਹਾ ਪਹਿਲਾ ਬੱਸ ਸਟੈਂਡ ਬਣ ਗਿਆ ਜਿਹਦੇ ਵਿੱਚ ਬੱਸ ਸਟੈਂਡ ਦੇ ਉੱਪਰ ਇੰਡੋਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਗਿਆ, ਜਿਹਦੇ ਵਿੱਚ ਰੈਸਲਿੰਗ, ਕੁਸ਼ਤੀ, ਜੂਡੋ, ਕਿੱਕ ਬਾਕਸਿੰਗ, ਇਹ ਸਾਰੀਆਂ ਸਪੋਰਟਸ ਨੇ ਜਿਹੜੀਆਂ ਉਹ ਫਰਸਟ ਫਲੋਰ ਦੇ ਉੱਪਰ ਕਰਾਈਆਂ ਜਾਣਗੀਆਂ। ਹਜੇ ਬੈਂਗਲੌਰ ਦੇ ਵਿੱਚ ਰੇਲਵੇਜ਼, ਇੰਡੀਅਨ ਰੇਲਵੇਜ਼ ਪਲਾਨ ਕਰ ਰਹੀ ਹੈ ਕਿ ਅੰਡਰਗਰਾਉਂਡ ਮੈਟਰੋ ਸਟੇਸ਼ਨ ਦੇ ਉੱਪਰ ਸਪੋਰਟਸ ਕੰਪਲੈਕਸ ਬਣਾਇਆ ਜਾਵੇ। ਹਜੇ ਰੇਲਵੇਜ਼ ਪਲਾਨ ਕਰ ਰਹੀ ਹੈ ਇਹ ਬੈਂਗਲੌਰ ਦੇ ਵਿੱਚ ਬਣਾਉਣ ਲਈ, ਪਰ ਸੰਤ ਬਾਬਾ ਦਤ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਅਗਵਾਈ ਦੇ ਵਿੱਚ ਚੀਮਾ ਸਾਹਿਬ ਦਾ ਬੱਸ ਸਟੈਂਡ ਪਹਿਲਾ ਇਹੋ ਜਿਹਾ ਬੱਸ ਸਟੈਂਡ ਬਣ ਗਿਆ ਜਿੱਥੇ ਫਰਸਟ ਫਲੋਰ ਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਗਿਆ ਹੈ। ਔਰ ਇਹਦੇ ਵਿੱਚ ਜੋ ਤਕਰੀਬਨ 2 ਏਕੜ ਜਗ੍ਹਾ ਹੈ ਇਹ ਔਰ ਇਸ ਹਿਸਾਬ ਨਾਲ ਡਿਜ਼ਾਈਨ ਕੀਤੀ ਗਈ ਹੈ ਕਿ ਤਾਂ ਉਮਰ ਨਾ ਸਵਾਰੀਆਂ ਨੂੰ ਨਾ ਬੱਸਾਂ ਵਾਲਿਆਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ ਔਰ ਇਹ ਸੈਲਫ ਸਸਟੇਨਿੰਗ ਮਾਡਲ ਤੇ ਬਣਾਇਆ ਗਿਆ, ਇਨ ਦਾ ਸੈਂਸ ਕਿ ਇਸ ਹਿਸਾਬ ਨਾਲ ਇਹਦੇ ਜਿਹੜੇ ਜਿਹੜੇ ਫਾਈਨੈਂਸ਼ੀਅਲਸ ਫਿਕਸ ਕੀਤੇ ਜਾਣੇ ਨੇ ਕਿ ਇਹਦੇ ਆਪਣੇ ਖਰਚੇ ਨਾਲ ਹੀ ਚੀਮੇ ਦੀ ਮਿਊਨਿਸਪਲ ਕਮੇਟੀ ਦੇ ਉੱਪਰ ਵੀ ਕੋਈ ਬੋਝ ਨਹੀਂ ਪੈਣਾ। ਸੈਲਫ ਸਸਟੇਨਿੰਗ ਮਾਡਲ ਹੈ ਜਿਹੜਾ ਉਹ ਬਣਾਇਆ ਗਿਆ, 6 ਕਾਊਂਟਰ ਨੇ। ਸੋ ਮੈਂ ਸਮਝਦਾ ਕਿ ਜਿੱਥੇ ਬਹੁਤ ਬਹੁਤ ਮੁਬਾਰਕਬਾਦ ਹੈ ਚੀਮਾ ਔਰ ਇਲਾਕਾ ਨਿਵਾਸੀਆਂ ਨੂੰ, ਇੱਕ ਜੋ ਹੋਰ ਸਾਡਾ ਸਰਬਪੱਖੀ ਵਿਕਾਸ ਦਾ ਵਾਅਦਾ ਸੀਗਾ ਉਹ ਵੀ ਅੱਜ ਚੀਮਾ ਔਰ ਇਲਾਕੇ ਦੇ ਨਾਲ ਉਹ ਪੂਰਾ ਕੀਤਾ ਗਿਆ।
ਅਰੋੜਾ ਸਾਹਿਬ, ਚੀਮਾ ਵਾਸੀ ਕਹਿ ਰਹੇ ਨੇ ਕਿ 70-75 ਸਾਲ ਤੋਂ ਇੱਥੇ ਬੱਸ ਸਟੈਂਡ ਹੀ ਨਹੀਂ ਸੀ। ਇੱਥੇ ਦੇ ਵੱਡੇ ਵੱਡੇ ਮੰਤਰੀ ਰਹੇ, ਵਿੱਤ ਮੰਤਰੀ ਵੀ ਰਹੇ, ਪਰ ਉਹਨਾਂ ਦਾ ਇਸ ਗੱਲਾਂ ਵੱਲ ਧਿਆਨ ਨਹੀਂ ਗਿਆ।
ਦੇਖੋ, ਇਹੀ ਪਲੈਨਿੰਗ ਦੇ ਵਿੱਚ ਫਰਕ ਹੁੰਦਾ ਜੀ। ਜੇ ਕੰਮ ਕਰਨ ਦੀ ਨੀਅਤ ਹੋਵੇ ਤੇ ਸਾਰਾ ਕੁਝ ਹੋ ਜਾਂਦਾ, ਜੇ ਨੀਅਤ ਨਾ ਹੋਵੇ ਤੇ ਕੱਖ ਨਹੀਂ ਹੁੰਦਾ ਹੈਗਾ। ਹੁਣ ਚੀਮਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ 70 ਸਾਲਾਂ ਤੋਂ ਲੋਕਾਂ ਦੀ ਮੰਗ ਸੀਗੀ ਤੇ ਹਜੇ ਤੱਕ ਕਿਸੇ ਨੇ ਉਹਦੇ ਉੱਪਰ ਕੰਮ ਨਹੀਂ ਕੀਤਾ ਸੀਗਾ। ਇਸ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਇੱਥੋਂ ਤਕਰੀਬਨ ਤਕਰੀਬਨ 1.5 ਕਿਲੋਮੀਟਰ ਦੂਰ ਬੱਸ ਸਟੈਂਡ ਬਣਾਤਾ ਤੇ ਉਹ ਖੰਡਰ ਬਣ ਰਿਹਾ ਸੀਗਾ, ਕਿਉਂਕਿ ਇੰਨਾ ਦੂਰ ਸੀਗਾ ਕਿ ਸਾਡੀਆਂ ਮਾਵਾਂ ਭੈਣਾਂ ਬੱਚਿਆਂ ਨਾਲ ਜਾ ਹੀ ਨਹੀਂ ਸਕਦੀਆਂ ਸੀਗੀਆਂ। ਸੋ ਉਸ ਖੰਡਰ ਹੋ ਰਹੀ ਜਗ੍ਹਾ ਔਰ ਇਮਾਰਤ ਨੂੰ ਅਸੀਂ ਸਬ ਤਹਿਸੀਲ ਕੰਪਲੈਕਸ ਦੇ ਵਿੱਚ ਤਬਦੀਲ ਕੀਤਾ ਤੇ ਇਹ ਜਗ੍ਹਾ ਜਿਹੜੀ ਕਿ ਬਿਲਕੁਲ ਬੱਸ ਸਟੈਂਡ ਦੇ ਉੱਪਰ ਹੈ, ਰੋਡ ਦੇ ਉੱਪਰ ਹੈ ਔਰ ਦੋਨੇ ਪਾਸੇ ਸ਼ਹਿਰ ਵਸਿਆ ਹੋਇਆ ਹੈ, ਉਹਦੇ ਵਿਚਾਲੇ ਜਮਾਂ ਤਾਂ ਕਿ ਵਾਕਿੰਗ ਡਿਸਟੈਂਸ ਹੋਵੇ, ਇਹਨੂੰ ਬੱਸ ਸਟੈਂਡ ਹੈ ਜਿਹੜਾ ਉਹ ਬਣਾਇਆ ਗਿਆ। ਸੋ ਮੈਂ ਸਮਝਦਾ ਕਿ ਜੇ ਪ੍ਰੋਪਰ ਸਾਫ਼ ਸੁਥਰੀ ਨੀਅਤ ਹੋਵੇ, ਨੀਤੀ ਹੋਵੇ ਔਰ ਪਲੈਨਿੰਗ, ਤੁਸੀਂ ਅੱਜ ਦਾ ਨਾ ਪਲਾਨ ਕਰੋ, ਤੁਸੀਂ ਆਉਣ ਵਾਲੇ 50 ਸਾਲਾਂ ਦੀ ਪਲੈਨਿੰਗ ਕਰੋਗੇ ਤੇ ਫਿਰ ਸਾਰੇ ਕੰਮ ਨੇ ਜਿਹੜੇ ਉਹ ਸਿਰੇ ਚੜ੍ਹ ਜਾਂਦੇ ਨੇ। ਇੱਥੇ ਜਗ੍ਹਾ ਨਹੀਂ ਸੀਗੀ, ਪਰ ਜਗ੍ਹਾ ਲਈ ਮੰਡੀ ਬੋਰਡ ਤੋਂ, ਪੈਸੇ ਲਗਵਾਏ PRTC ਤੋਂ ਔਰ ਆਮਦਨ ਹੈ ਜਿਹੜੀ ਉਹਦੀ ਤਕਰੀਬਨ 9 ਲੱਖ ਰੁਪਏ ਸਾਲ ਦੀ, ਉਹ ਚੀਮਾ ਮਿਊਨਿਸਪਲ ਕਮੇਟੀ ਨੂੰ ਸ਼ੁਰੂ ਹੋ ਗਈ, ਜਿਹਦੇ ਨਾਲ ਇਹਦੀ ਰੱਖ ਰਖਾਵ ਹੈ ਜਿਹੜਾ ਉਹਦੇ ਪ੍ਰੋਪਰ ਤਰੀਕੇ ਨਾਲ ਹੋ ਜਾਊਗਾ। ਸੋ ਇਹ ਤਾਂ ਉਮਰ ਚੀਮਾ ਵਾਸੀਆਂ ਨੂੰ ਕੋਈ ਪ੍ਰੋਬਲਮ ਮਸਲਾ ਨਾ ਹੋਵੇ, ਇਸੇ ਕਰਕੇ ਉਸ ਹਿਸਾਬ ਨਾਲ ਪਲਾਨ ਕੀਤਾ ਗਿਆ।
ਸਰ, ਇੱਕ ਭਗਵੰਤ ਮਾਨ ਜੀ ਕਮਿਟਮੈਂਟ ਕਰਕੇ ਗਏ ਸੀ ਕਿ ਜਿਹੜੇ ਉਹ ਮੋੜ ਨੇਗੇ ਰਸਤੇ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਕਦੋਂ ਸੋਲਵ ਕਰਿਆ ਜਾਵੇ?
ਦੇਖੋ, ਇਸ ਤਰ੍ਹਾਂ ਹੈ ਕਿ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਦੋਂ ਸਰਕਾਰ ਬਣੀ ਸੀਗੀ, ਉਦੋਂ ਹੀ ਚੀਮੇ ਦੀ ਉਹ ਫੈਮਿਲੀ ਜਿਨ੍ਹਾਂ ਦੇ ਉਹ ਉਸ ਪਾਸੇ ਜ਼ਮੀਨ ਪੈਂਦੀ ਹੈ ਮੋੜਾਂ ਦੇ ਉੱਪਰ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਕਿ ਉਸ ਤੋਂ ਬਾਅਦ ਵੀ ਮੇਰੀ ਉਹਨਾਂ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਹੈ। ਉਸ ਪਰਿਵਾਰ ਦੇ ਨਾਲ ਸਿੱਧਾ ਮਾਨ ਸਾਹਿਬ ਦਾ ਸੰਪਰਕ ਹੈ, ਉਹਨਾਂ ਦੀ ਗੱਲਬਾਤ ਹੈ ਜਿਹੜੀ ਉਹ ਚੱਲ ਰਹੀ ਸੀਗੀ, ਕਿਉਂਕਿ ਜਦੋਂ ਤੱਕ ਉੱਥੇ ਜ਼ਮੀਨ ਐਕਵਾਇਰ ਨਹੀਂ ਹੋਊਗੀ, ਜਿਹੜੀ ਕਿ ਆਪ ਮਾਨ ਸਾਹਿਬ ਹੈਂਡਲ ਕਰ ਰਹੇ ਸੀਗੇ, ਉਦੋਂ ਤੱਕ ਉਹ ਜਿਹੜੇ ਕੂਹਣੀ ਮੋੜ ਨੇ ਉਹ ਹੱਲ ਨਹੀਂ ਹੋ ਸਕਦੇ। ਸੋ ਮੈਂ ਉਸ ਪਰਿਵਾਰ ਨੂੰ ਵੀ ਬੇਨਤੀ ਕਰੂੰਗਾ, I think ਕੋਈ ਫੌਜੀ ਪਰਿਵਾਰ ਹੈ, ਉਹ ਉਹਨਾਂ ਦਾ ਲਾੜਾ ਹੈ, ਹਾਂ, ਹਰਬੰਸ ਸਿੰਘ ਆ, ਹਰਬੰਸ ਸਿੰਘ ਨੇ ਉਹਨਾਂ ਦਾ ਪਰਿਵਾਰ ਹੈ ਤੇ ਉਹਨਾਂ ਦੀ ਜ਼ਮੀਨ ਪੈਂਦੀ ਹੈ। ਮੈਂ ਤਾਂ ਇਹੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਲੋਕਾਂ ਦੀ ਜ਼ਿੰਦਗੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਦੀ ਜਿਹੜੀ ਐਕੁਜੀਸ਼ਨ ਹੈ, ਐਕੁਜੀਸ਼ਨ ਦੇ ਪੈਸੇ ਨੇ ਬਕਾਇਦਾ ਪ੍ਰੋਪਰ ਮਿਲਣਗੇ ਤਾਂ ਕਿ ਉਹ ਰੋਡ ਵੀ ਹੈ ਜਿਹੜੀ ਉਹ ਸਿੱਧੀ ਕਰ ਸਕੇ।
ਸਰ, ਕੱਲ ਪੰਜਾਬ ਦੇ ਰਾਜਪਾਲ ਘੱਗਰ ਦਾ ਦਰਿਆ ਦਾ ਦੌਰਾ ਕਰਕੇ ਗਏ ਨੇ। ਉਹਨਾਂ ਦਾ ਕਹਿਣਾ ਸੀ ਕਿ ਜੋ ਮਸਲਾ ਚੱਲ ਰਿਹਾ ਘੱਗਰ ਦਾ, ਦੋਨੋਂ ਰਾਜਾਂ ਦੇ ਮੁੱਖ ਮੰਤਰੀ ਨੂੰ ਬਿਠਾਇਆ ਜਾਏਗਾ ਤੇ ਇਸ ਮਸਲੇ ਦਾ ਹੱਲ ਕੀਤਾ ਜਾਏਗਾ।
ਦੇਖੋ, ਚੰਗੀ ਗੱਲ ਹੈ ਜੀ, ਅਸੀਂ ਤਾਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਇਹ ਮਸਲਾ ਜਿਹੜਾ ਉਹ ਹੱਲ ਹੋਣਾ ਚਾਹੀਦਾ ਹੈ, ਪਰ ਹਰਿਆਣਾ ਔਰ ਕੇਂਦਰ ਵੱਲੋਂ ਇਹਦੇ ਵਿੱਚ ਕੋਈ ਇਨੀਸ਼ੀਏਟਿਵ ਲਿਆ ਨਹੀਂ ਗਿਆ ਹੈਗਾ ਹੁਣ। ਪਰ ਪੰਜਾਬ ਦੀ ਤਾਂ ਤੁਸੀਂ ਇਸ ਲੈਵਲ ਦੀ, ਮੈਂ ਸਮਝਦਾ ਕਿ ਘੱਗਰ ਦੀ ਜਦੋਂ ਗੱਲ ਕਰਦੇ, ਇਸ ਲੈਵਲ ਦੀ ਤਿਆਰੀ ਸੀ ਕਿ 748 ਫੁੱਟ ਦੇ ਉੱਪਰ ਖਤਰੇ ਦਾ ਨਿਸ਼ਾਨ ਹੈ। ਅੱਗੇ 744, 45, 46 ਤੇ ਟੁੱਟ ਜਾਂਦਾ ਸੀਗਾ, ਇਸ ਵਾਰੀ 750.7 ਤੱਕ, ਯਾਨੀ ਕਿ 3 ਫੁੱਟ ਉੱਪਰ ਤੱਕ ਚੱਲਿਆ ਤੇ ਫਿਰ ਵੀ ਟੁੱਟਿਆ ਨਹੀਂ ਹੈਗਾ, ਕਿਉਂਕਿ ਬੰਨ ਨੇ ਜਿਹੜੇ ਉਹਨਾਂ ਦੇ ਉੱਪਰ ਪਹਿਲੀ ਕੰਮ ਹੈ ਜਿਹੜਾ ਮਜ਼ਬੂਤੀ ਹੋ ਚੁੱਕੀ ਸੀਗੀ। ਸੋ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਆਪਦਾ ਕੰਮ ਬਖੂਬੀ ਨਿਭਾਇਆ ਗਿਆ, ਪਰ ਹੁਣ ਕਿਉਂਕਿ ਇਹ ਇੰਟਰਸਟੇਟ ਮਸਲਾ ਹੈ ਹਰਿਆਣਾ ਦੇ ਨਾਲ, ਸੋ ਮੈਂ ਗਵਰਨਰ ਸਾਹਿਬ ਨੇ ਚੰਗੀ ਗੱਲ ਕੀਤੀ ਹੈ, ਅਸੀਂ ਉਹਨਾਂ ਦੀ ਗੱਲ ਦੀ ਔਰ ਕੰਮ ਦੀ ਤਾਰੀਫ ਕਰਦੇ ਔਰ ਬੇਨਤੀ ਕਰਦੇ ਕਿ ਇਹਨੂੰ ਪਹਿਲ ਦੇ ਆਧਾਰ ਦੇ ਉੱਪਰ ਹਰਿਆਣਾ ਨਾਲ ਬੈਠ ਕੇ ਸੋਲਵ ਕਰਾਇਆ ਜਾਵੇ।
ਪ੍ਰਧਾਨ ਮੰਤਰੀ ਸਾਹਿਬ ਦਾ ਜੋ ਰਾਹਤ ਪੈਕੇਜ ਦੇ ਗਏ ਨੇ 1600 ਕਰੋੜ ਦਾ, ਉਹ ਕਿਵੇਂ ਲੱਗਿਆ?
ਦੇਖੋ, ਉਹ ਤਾਂ ਉੱਠਦੇ ਮੂੰਹ ਦੇ ਵਿੱਚ ਜੀਰੇ ਵਾਲੇ ਕੰਮ ਕਰਕੇ ਗਏ ਨੇ ਜੀ, ਬਟ ਗੱਲਾਂ ਏਡੀਆਂ ਏਡੀਆਂ ਤੇ ਦੇ ਕੇ ਕੁਝ ਨਹੀਂ ਗਏ ਹੈਗੇ। ਹੁਣ ਜਦ ਕਿ ਤਕਰੀਬਨ 20,000 ਕਰੋੜ ਦਾ ਇੱਕ ਇਨੀਸ਼ੀਅਲ ਐਸਟੀਮੇਟ ਲੱਗ ਚੁੱਕਿਆ ਕਿ ਇੰਨਾ ਨੁਕਸਾਨ ਹੋਇਆ ਹੈ, ਤੇ ਉਸ ਮਸਲੇ ਦੇ ਵਿੱਚ ਮਹਿਜ਼ 1600 ਕਰੋੜ ਰੁਪਏ ਦੇਣਾ, ਮੈਂ ਸਮਝਦਾ ਕਿ ਲੋਕਾਂ ਦੇ ਜ਼ਖਮਾਂ ਤੇ ਨੂਨ ਛਿੜਕਣ ਵਾਲਾ ਕੰਮ ਜਿਹੜਾ ਉਹਨਾਂ ਨੇ ਉਹ ਕੀਤਾ।
ਮੁੱਖ ਮੰਤਰੀ।